ਓਹੋ ਮੰਮੀ, ਹਾਏ ਮੇਰਾ ਤਾਂ ਸਿਰ ਦੁਖਣ ਲੱਗ ਗਿਆ, ਪਾਣੀ ਲਿਆ ਦੋ।
ਹਾਏ ਹਾਏ ਕੁੜੇ, ਮੇਰਾ ਤਾਂ ਆਪ ਸਿਰ ਦੁਖੀ ਜਾਂਦਾ।
ਤੁਹਾਨੂੰ ਕੀ ਹੋ ਗਿਆ? ਤੁਸੀਂ ਤਾਂ ਸਵੇਰੇ ਚੰਗੇ ਭਲੇ ਸੀਗੇ ਮੰਮੀ।
ਪਤਾ ਨੀ ਭਾਈ ਕੀ ਹੋ ਗਿਆ, ਮੇਰੇ ਤੋਂ ਤਾਂ ਭੋਰਾ ਕੰਮ ਦਾ ਨਹੀਂ ਹੁੰਦਾ ਅੱਜ। ਆਪਦਾ ਜੀਤੋ ਹੁੰਦਾ ਕਰ ਲੋ, ਮੇਰੇ ਤਾਂ ਬਾਹਲਾ ਹੀ ਸਿਰ ਕੁੱਟੀ ਜਾਂਦਾ। ਗੋਲੀਆਂ ਵੀ ਮੈਂ ਤਾਂ ਪੰਜ ਖਾ ਲਈਆਂ।
ਚੱਲ ਕੋਈ ਗੱਲ ਨਹੀਂ ਮੰਮੀ, ਤੁਸੀਂ ਆਰਾਮ ਕਰ ਲਓ, ਮੈਂ ਕਰ ਲੈਂਦੀ ਹਾਂ ਕੰਮ, ਮੈਂ ਦਵਾਈ ਲੈ ਲੈਂਦੀ ਹਾਂ। ਹਾਏ ਹਾਏ, ਇੰਨੀ ਕੌੜੀ ਦਵਾਈ ਹੈ।
ਲੈ ਮੈਂ ਸੋਚਿਆ ਖਾਨੀ ਮੇਰੇ ਵਾਸਤੇ ਗੋਲੀ ਗੋਲੀ ਲੈ ਕੇ ਆਊਗੀ ਕੋਈ, ਕੱਲੀ ਹੋਈ ਖਾ ਕੇ ਗੋਲੀ ਪਰੇ ਹੋਈ, ਮੇਰਾ ਸਿਰ ਨਹੀਂ ਸੀ ਦੁਖਦਾ।
ਲੈ ਮੰਮੀ, ਆ ਹੁਣ ਤਾਂ ਤੁਸੀਂ ਕਹਿ ਕੇ ਹਟੇ ਹੋ ਵੀ ਮੈਂ ਪੰਜ ਗੋਲੀਆਂ ਖਾ ਲਈਆਂ, ਫਿਰ ਇੰਨੀ ਦਵਾਈ ਓਵਰ ਹੋ ਜੂਗੀ।
ਹਾਏ ਹਾਏ ਕੁੜੇ, ਸਾਰੀ ਉਮਰ ਐਸੇ ਘਰ ਚ ਕਮਾਇਆ ਮੈਂ, ਦੇਹੋਂ ਖੇ ਕਰ ਲਈ, ਆ ਗੋਲੀਆਂ ਵੀ ਗਿਣਨ ਲੱਗ ਗਈ ਤੂੰ, ਕੱਲ ਦੀ ਨੀਚੜੀ ਆਈ ਕੁੜੇ।
ਓਹੋ ਮੰਮੀ, ਮੈਂ ਗੋਲੀਆਂ ਨਹੀਂ ਗਿਣਦੀ, ਮੈਂ ਤਾਂ ਤਾਂ ਕਹਿੰਦੀ ਹਾਂ ਜੇ ਬਾਹਲੀ ਦਵਾਈ ਖਾ ਲਈ ਨਾ ਫਿਰ ਐਂ ਵਾਧਾ ਵੱਧ ਜਾਂਦਾ ਵੀ ਤੁਸੀਂ ਪੰਜ ਗੋਲੀਆਂ ਤਾਂ ਪਹਿਲਾਂ ਹੀ ਖਾ ਗਏ।
ਹੁਣ ਤੂੰ ਮੱਤਾਂ ਦੇਵੇਂਗੀ ਮੈਨੂੰ ਗੋਲੀਆਂ ਪਿੱਛੇ ਵੀ?
ਮੰਮੀ ਲਿਆ ਦਿੰਦੀ ਆ, ਲੜਦੇ ਕਿਉਂ?
ਹਜੇ ਮੈਂ ਲੜਦੀ ਆ, ਮੇਰੇ ਤਾਂ ਸਿਰ ਪਾਟ ਪਾਟ ਜਾਂਦਾ, ਮੈਨੂੰ ਪਾਣੀ ਦੀ ਘੁੱਟ ਵੀ ਨਹੀਂ ਪੁੱਛੀ। ਗੱਲਾਂ ਸੱਚੀਆਂ ਨੇ ਲੋਕਾਂ ਦੀਆਂ, ਨੂੰਹਾਂ ਨੂੰਹਾਂ ਹੀ ਹੁੰਦੀਆਂ ਨੇ, ਧੀਆਂ ਕਦੇ ਨਹੀਂ ਬਣਦੀਆਂ।
ਨਾ ਕੀ ਮਤਲਬ ਹੈ ਮੰਮੀ ਲੋਕਾਂ ਦੀਆਂ ਗੱਲਾਂ ਦਾ?
ਤੇਰੇ ਤਾਂ ਲੂਤਰੋ ਹੀ ਬੜੀ ਲੱਗੀ ਆ ਕੁੜੇ, ਉੱਤਰ ਹਰੇਕ ਗੱਲ ਦਾ ਦੇਣਾ ਜ਼ਰੂਰੀ ਹੈ।
ਮੰਮੀ ਮੈਂ ਤਾਂ ਵੈਸੇ ਹੀ ਪੁੱਛਿਆ ਵੀ ਅੱਗੇ ਤਾਂ ਤੁਸੀਂ ਮੈਨੂੰ ਕਦੇ ਐਵੇਂ ਬੋਲੇ ਨਹੀਂ ਹੈਗੇ।
ਨਾ ਪੈਸੇ ਲੈ ਕੇ ਪੁੱਛ ਲੈ ਜਿਹੜਾ ਕੁਛ ਪੁੱਛਣਾ ਹੈ, ਐਂ ਕਾਹਨੂੰ ਪੁੱਛਦੀ ਐ?
ਚੱਲ ਮੈਂ ਗੋਲੀ ਲਿਆ ਕੇ ਦਿੰਨੀ ਆ ਮੰਮੀ।
ਰਹਿਣ ਦੇ ਤੇਰੇ ਗੋਲੇ ਨੂੰ, ਲਈ ਹੋਈ ਐ ਗੋਲੀ, ਦਊਗੀ ਮੈਨੂੰ ਇਹ ਗੋਲੀ। ਆਪਦਾ ਕੰਮ ਕਰੋ ਚਾਹੇ ਨਾ ਕਰੋ, ਮੈਨੂੰ ਕੋਈ ਸੁੱਖ ਕੇ ਨਹੀਂ ਦਿੱਤਾ ਸਾਰੀ ਉਮਰ।
ਮੰਮੀ ਮੈਂ ਆਪੇ ਹੀ ਕਰ ਲੂੰਗੀ ਕੰਮ, ਮੈਂ ਕਿਹੜਾ ਤੁਹਾਨੂੰ ਕਹਿੰਦੀ ਆ ਵੀ ਤੁਸੀਂ ਕੰਮ ਕਰੋ।
ਦੇਖ ਲੈ ਮੁਸ਼ਕੜੀਆਂ ਹੱਸ ਕੇ ਗੱਲ ਕਰਦੀ ਐ ਮੇਰੇ ਨਾਲ, ਵਿੱਚ ਤੇ ਭੋਰਾ ਅਸਰ ਨਹੀਂ ਹੈਗਾ।
ਲੈ ਹੁਣ ਮੈਂ ਕੀ ਕਹਤਾ?
ਹੋਰ ਦੁਖਣ ਲਾਤਾ ਸਿਰ ਸਮਾਂ। ਪਾਣੀ ਦੀ ਘੁੱਟ ਤੱਕ ਹੀ ਫੂਕਣੀ ਸੀ ਦੇਣੀ ਸੀ।
ਪਤਾ ਨਹੀਂ ਕੀ ਹੋਇਆ ਮੰਮੀ ਨੂੰ।
ਕਿੱਥੇ ਐ? ਕੰਮ ਕਰੋ ਇਹਨਾਂ ਦੇ ਮੂਹਰੇ, ਕੁੜੀਆਂ ਨੂੰ ਉਧਰੋ, ਕੋਈ ਨਾ ਤੇ ਮੰਗੋ ਨਾ, ਪਾਣੀ ਦੀ ਘੁੱਟ ਨਾ ਲਓ। ਹੈਗੇ ਤਾਂ ਸਾਬਾ। ਮੈਂ ਤਾਂ ਗੌਰ ਹੀ ਨਹੀਂ ਕਰੀ। ਮੂੰਹ ਨੀ ਮੈਨੂੰ ਨੀ, ਸਿਰ ਦੀ ਮੈਨੂੰ ਨੀ। ਮੈਂ ਕਹਿ ਦਿੰਦੀ ਆ ਚੱਲ ਕੱਲ ਦੀ ਆਈ ਜਵਾਕੜੀ ਆ, ਕੀ ਇਹਨੂੰ ਕੰਮ ਨੂੰ ਕਹਿਣ, ਹਰੇਕ ਕੰਮ ਅੱਗੇ ਹੋ ਕੇ ਕਰਦੀ ਆ। ਮੋੜਾ ਮਾਰਿਆ ਨੀ ਨੂੰਹਾਂ ਤਾਂ ਭੈਣੇ ਨੂੰਹਾਂ ਹੀ ਹੁੰਦੀਆਂ।
ਲੱਗਦਾ ਮਾਤਾ ਤਾਂ ਸੁੱਤੀ ਪਈ ਹੈ। ਮਾਤਾ ਤਾਂ ਸੁੱਤੀ ਪਈ ਹੈ ਲੱਗਦਾ। ਚੱਲ ਪਈ ਰਹਿਣ ਦੇ, ਕੋਈ ਗੱਲ ਨਹੀਂ।
ਆ ਗਏ ਤੁਸੀਂ?
ਹਾਂਜੀ।
ਪਾਣੀ ਲਿਆਵਾਂ?
ਨਾ, ਪਾਣੀ ਤਾਂ ਰਹਿਣ ਦੇ ਬਸ, ਮੈਂ ਹੁਣ ਪੀ ਕੇ ਆਇਆ ਸੀਗਾ ਖੇਤ ਖੇਤ ਤੋਂ ਹੁਣ ਦੋ ਮਿੰਟ 'ਚ ਆ ਗਿਆ।
ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀਗੀ।
ਦੱਸੋ ਜੀ ਗੱਲ, ਕੀ ਕਰਨੀ ਹੈ ਗੱਲ? ਚਾਰ ਕਰੋ ਗੱਲਾਂ ਦਾ।
ਅੱਜ ਨਾ ਮੰਮੀ ਨਾ ਰੂਟਲੀ ਜਿਹਾ ਬਿਹੇਵ ਕਰੀ ਜਾਂਦੀ ਹੈ ਮੇਰੇ ਨਾਲ।
ਉਹ ਕੀ ਗੱਲ ਹੋ ਗਈ?
ਪਤਾ ਨਹੀਂ, ਅੱਜ ਜਦੋਂ ਮੈਂ ਖੇਤੋਂ ਆਈ ਆ ਨਾ, ਮੰਮੀ ਮੇਰਾ ਤਾਂ ਆਪ ਸਿਰ ਦੁਖਣ ਲੱਗ ਰਿਹਾ ਸੀ, ਮੰਮੀ ਕਹਿੰਦੀ ਮੇਰਾ ਸਿਰ ਦੁਖੀ ਜਾਂਦਾ ਨਾ।
ਹਾਂ।
ਮੈਂ ਤੇ ਵੈਸੇ ਹੀ ਮੈਂ ਕਿਹਾ ਚਲੋ ਮੰਮੀ ਵੀ ਤੁਹਾਡੇ ਤੋਂ ਕੰਮ ਨਹੀਂ ਹੁੰਦਾ, ਮੈਂ ਆਪੇ ਹੀ ਕਰ ਲੈਂਦੀ ਹਾਂ ਹਨਾ।
ਹਾਂ।
ਮੈਂ ਕੋਲੇ ਬਹਿ ਕੇ ਦਵਾਈ ਲੈਣ ਲੱਗੀ, ਮੰਮੀ ਮੈਨੂੰ ਪਤਾ ਨਹੀਂ ਕੀ ਕੁਛ ਸੁਣਾਤਾ ਇੰਨੇ 'ਚ ਹੀ।
ਤੁਸੀਂ ਤਾਂ ਨਹੀਂ ਕੁਝ ਬੋਲੇ ਹੈਗੇ?
ਨਹੀਂ ਨਹੀਂ, ਮੈਂ ਤਾਂ ਕੀ ਬੋਲਣਾ ਸੀ, ਪਰ ਮੈਨੂੰ ਨਾ ਐਂ ਜਿਹਾ ਸ਼ੱਕ ਹੁੰਦਾ ਵੀ ਮੰਮੀ ਕਿਸੇ ਦੇ ਮਗਰ ਲੱਗੀ ਹੋਈ ਆ। ਮੈਨੂੰ ਕਹਿੰਦੀ ਲੋਕ ਸਹੀ ਕਹਿੰਦੇ ਨੇ।
ਮੈਨੂੰ ਐਂ ਲੱਗਦੀ ਆ ਮੰਮੀ ਨਾ ਰਾਣੀ ਮਾਸੀ ਮਗਰ ਲੱਗ ਗਈ। ਉਹ ਰਾਣੀ ਮਾਸੀ ਦੇ ਕੰਮ ਨੇ ਸਾਰੇ ਇਹ।
ਨਹੀਂ ਨਹੀਂ, ਮੈਨੂੰ ਲੱਗਦਾ ਤੁਹਾਨੂੰ ਕੋਈ ਗਲਤਫਹਿਮੀ ਹੋਈ ਆ, ਮੈਂ ਤਾਂ ਉਹਨੂੰ ਕਦੇ ਆਪਣੇ ਘਰੇ ਦੇਖਿਆ ਹੀ ਨਹੀਂ।
ਤੈਨੂੰ ਕੀ ਪਤਾ ਡੱਡਾਂ ਕਦੋਂ ਪਾਣੀ ਪੀਂਦੀਆਂ ਨੇ, ਉਹ ਤਾਂ ਉਹਦੀ ਆ ਜਾਂਦੀ ਹੈ ਜਦੋਂ ਉਹਦਾ ਮੌਕਾ ਲੱਗਦਾ। ਕਈ ਵਾਰੀ ਮੰਮੀ ਹੋਰਾਂ ਪਰਾਂ ਜਾਂਦੀ ਆ ਨਾ ਡੇਰੇ ਗੁਰਦੁਆਰੇ ਮੱਥਾ ਟੇਕਣ ਵਾਸਤੇ, ਉਹ ਤਾਂ ਉੱਥੇ ਵੀ ਰੋਕ ਲੈਂਦੀ ਮੰਮੀ ਨੂੰ, ਪਤਾ ਹੀ ਨਹੀਂ ਲੱਗਣ ਦਿੰਦੀ ਉਹ ਕਿਸੇ ਗੱਲ ਦਾ ਵੀ।
ਤੁਸੀਂ ਕਹਿ ਰਹੇ ਹੋ ਇਹ ਗੱਲ, ਪਰ ਮੈਂ ਨਹੀਂ ਮੰਨਦੀ ਹੈਗੀ। ਜੇ ਇਹ ਗੱਲ ਹੈਗੀ ਵੀ ਆ, ਪਰ ਮੰਮੀ ਨੂੰ ਖੁਦ ਨੂੰ ਤਾਂ ਸੋਚਣਾ ਚਾਹੀਦਾ ਵੀ ਆਪਾਂ ਦੋ ਡੰਗ ਦੀ ਸੁੱਖ ਦੀ ਰੋਟੀ ਖਾਂਦੇ ਆ, ਫਿਰ ਵੀ ਮੰਮੀ ਕਿਉਂ ਲੜਦੀ ਆ? ਨਾਲੇ ਮੈਂ ਤਾਂ ਮੰਮੀ ਨੂੰ ਕਦੇ ਸੱਸ ਸਮਝਿਆ ਹੀ ਨਹੀਂ ਹੈਗਾ, ਮੈਂ ਤਾਂ ਹਮੇਸ਼ਾ ਮਾਂ ਸਮਝਦੀ ਆ।
ਚੱਕਰ ਪਤਾ ਕੀ ਆ, ਰਾਣੀ ਮਾਸੀ ਹੈ ਨਾ ਜਿਹੜੀ ਆ, ਜਿਹੜੀ ਆਪਾਂ ਸੁੱਖ ਦੀ ਰੋਟੀ ਖਾਂਦੇ ਆ ਨਾ, ਉਹਨੂੰ ਚੰਗੇ ਨਹੀਂ ਲੱਗਦੇ ਹੈਗੇ। ਉਹ ਬਹੁਤ ਜ਼ਿਆਦਾ ਖਰਾਬ ਆ। ਉਹ ਮੰਮੀ ਨੂੰ ਉਂਗਲਾਂ ਲਾ ਗਈ। ਉਹ ਜਦੋਂ ਕੰਨ ਭਰ ਗਈ ਨਾ ਮੰਮੀ ਦੇ, ਉਹ ਮੇਰੀ ਗੱਲ ਸੁਣ ਲਾ, ਉਹ ਆਪਣਾ ਘਰ ਪੱਟਣ ਨੂੰ ਫਿਰਦੀ ਆ।
ਚਾਹੇ ਕੁਛ ਵੀ ਆ ਜੇ, ਦੇਖੋ ਹੁਣ ਮੈਂ ਤਾਂ ਮੰਮੀ ਨੂੰ ਕਹਿੰਦੀ ਚੰਗੀ ਨਹੀਂ ਲੱਗਦੀ। ਤੁਸੀਂ ਇੱਕ ਵਾਰ ਮੰਮੀ ਨੂੰ ਪਿਆਰ ਨਾਲ ਸਮਝਾਓ ਵੀ ਐਵੇਂ ਨਹੀਂ ਬੋਲੀਦਾ ਹੁੰਦਾ।
ਚੱਲ ਯਾਰ, ਤੂੰ ਟੈਨਸ਼ਨ ਨਾ ਲੈ, ਮੇਰੀ ਗੱਲ ਸੁਣ, ਮੈਂ ਮੰਮੀ ਨੂੰ ਆਪੇ ਸਮਝਾਉਂਗਾ ਜੇ ਕੋਈ ਗੱਲਬਾਤ ਹੋਊਗੀ। ਤੂੰ ਨਾ ਮੰਮੀ ਨਾਲ ਬੋਲੀ। ਜੇ ਕਈ ਵਾਰੀ ਮੰਮੀ ਗੁੱਸੇ ਗਾਸੇ ਹੋਵੇ ਵੀ ਨਾ, ਮੰਨ ਲੈ ਤੈਨੂੰ ਕੁਛ ਕਵੇ ਵੀ, ਤੂੰ ਜਮਾ ਟੈਨਸ਼ਨ ਨਾ ਲੈ, ਠੀਕ ਹੈ ਨਾ? ਤੂੰ ਬਸ ਆਪਦਾ ਚੁੱਪ ਰਹੀਂ, ਕੋਈ ਗੱਲਬਾਤ ਹੁੰਦੀ ਹੈ ਮੇਰੇ ਨਾਲ ਸਾਂਝੀ ਕਰ ਲਿਆ ਕਰ।
ਨਹੀਂ ਨਹੀਂ,
ਆਹ ਤਾਂ ਬਹੁਤ ਵਧੀਆ ਕੀਤਾ ਜਿਹੜਾ ਤਾਂ ਅੱਜ ਗੱਲ ਮੈਨੂੰ ਦੱਸਤੀ।
ਠੀਕ ਹੈ।
ਮੈਨੂੰ ਤਾਂ ਇਹ ਸੀਗਾ ਜਿਵੇਂ ਤੂੰ ਦੱਸਦੀ ਵੀ ਮੰਮੀ ਬੋਲਦੀ ਸੀ, ਮੈਂ ਕਿਹਾ ਤੂੰ ਵੀ ਨਾ ਬੋਲ ਪਈ ਹੋਵੇ, ਮੈਂ ਤਾਂ ਡਰ ਗਿਆ ਸੀਗਾ।
ਨਹੀਂ ਨਹੀਂ, ਮੈਂ ਨਹੀਂ ਬੋਲਦੀ ਹੈਗੀ। ਨਾਲੇ ਮੈਂ ਤਾਂ ਕਦੇ ਵੀ ਨਹੀਂ ਮੰਮੀ ਨੂੰ ਬੋਲੀ ਹੈਗੀ। ਉਹ ਤਾਂ ਮੰਮੀ ਨੇ ਗੋਲੀ ਪਿੱਛੇ ਬੋਲ ਪਈ। ਪਹਿਲਾਂ ਤਾਂ ਮੰਮੀ ਮੈਨੂੰ ਕਹਿੰਦੀ ਮੈਂ ਪੰਜ ਗੋਲੀਆਂ ਲੈ ਕੇ ਹਟੀ ਹਾਂ ਸਿਰ ਦੁਖਦੇ ਦੀਆਂ, ਤੇ ਮੈਂ ਜਦੋਂ ਦਵਾਈ ਲਿੱਤੀ ਕਹਿੰਦੀ ਮੈਨੂੰ ਦਵਾਈ ਨਹੀਂ ਪੁੱਛੀ। ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਓਵਰਡੋਜ਼ ਹੋ ਜੂਗੀ ਵੀ ਤੁਸੀਂ ਪਹਿਲਾਂ ਵੀ ਤਾਂ ਕਿਹਾ। ਬਸ ਇੰਨੇ 'ਚ ਹੀ ਪਤਾ ਨਹੀਂ ਕੀ ਹੋ ਗਿਆ, ਲੋਕ ਸਹੀ ਕਹਿੰਦੇ ਆਏ, ਬਸ ਪਤਾ ਨਹੀਂ ਕੀ ਗੱਲਾਂ ਕਰਨ ਲੱਗ ਗਏ।
ਉਹ ਚੁਗਲੀਆਂ ਘਰ ਪੱਟ ਦਿੰਦੀਆਂ ਨੇ, ਮੈਨੂੰ ਪਤਾ ਹੈ। ਉਹ ਨਾ ਜਿਹੜੀ ਚੁਗਲੀਆਂ ਕਰ ਕਰਕੇ ਜਾਂਦੀਆਂ ਨਾ, ਉਹਨੇ ਆਪਦਾ ਤਾਂ ਦੇਖਦੀ ਨਹੀਂ ਹੈਗੀ ਤੇ ਲੋਕਾਂ ਦੇ ਘਰ ਪੜਦੀ ਫਿਰਦੀ ਆ। ਮੈਂ ਸਭ ਜਾਣਦਾ, ਰਾਣੀ ਮਾਸੀ ਬਾਰੇ ਚੰਗੀ ਤਰ੍ਹਾਂ ਜਾਣਦਾ ਮੈਂ।
ਚੱਲ ਤੁਸੀਂ ਐਨੀ ਟੈਨਸ਼ਨ ਨਾ ਲਓ, ਤੁਸੀਂ ਮੰਮੀ ਨੂੰ ਸਮਝਾ ਦਿਓ। ਹੁਣ ਮੈਂ ਤੁਹਾਡੇ ਵਾਸਤੇ ਚਾਹ ਬਣਾ ਕੇ ਲੈ ਕੇ ਆਉਣੀ ਆ।
ਚੱਲ ਆ ਯਾਰ, ਬਾਕੀ ਤੂੰ ਵੀ ਨਾ ਧਿਆਨ ਰੱਖੀ ਥੋੜਾ ਜਿਹਾ। ਮੈਨੂੰ ਸਮਝ ਨਹੀਂ ਆਉਂਦੀ ਹੈਗੀ ਯਾਰ, ਇਹ ਰਾਣੀ ਮਾਸੀ ਨੇ ਨਾ ਕਰਦੀ ਕੀ ਫਿਰਦੀ ਹੈ, ਇਹ ਲੋਕਾਂ ਦੇ ਘਰ ਪੱਟਦੀ ਫਿਰਦੀ ਹੈ। ਵੀ ਅਸੀਂ ਦੱਸ ਚਾਰ ਜਣੇ ਹੈਗੇ ਆ ਘਰੇ ਤੇ ਆਪਦਾ ਸੁੱਖ ਦੀ ਰੋਟੀ ਖਾਂਦੇ ਆ, ਤੇ ਸਾਡੇ ਪਿੱਛੋਂ ਆ ਕੇ ਨਾ ਉਂਗਲਾਂ ਲਾ ਕੇ ਜਾਂਦੀ ਹੈ, ਕੰਨ ਭਰ ਭਰ ਜਾਂਦੇ ਆ। ਪਤਾ ਨਹੀਂ ਕਿੰਨੇ ਕੁ ਘਰ ਪੱਟ ਤੇ ਬੁੜੀਆਂ ਨੇ ਇਸ ਤਰ੍ਹਾਂ ਉਹ ਕਰ ਕਰਕੇ।
ਪੈ ਗਈ ਮੈਨੂੰ ਲੱਗਦਾ ਜਾ ਕੇ ਆਰਾਮ ਨਾਲ ਅੰਦਰ ਛੱਡ ਕੇ ਅਸੀਂ ਬਿੱਲ ਦਾ ਬਾਪ ਭਰੂਗਾ। ਦੇਖ ਲੈ, ਭਾਂਡੇ ਵੀ ਚੱਕਣ ਨੂੰ ਮੈਂ ਨੈਣ ਰੱਖੀ ਹੋਈ ਆ। ਮੈਂ ਹੀ ਚੱਕਾਂ ਇਹਨਾਂ ਦੇ ਭਾਂਡੇ, ਹੋਰ ਨਹੀਂ ਕਿਸੇ ਨੇ ਚੱਕ। ਮੈਂ ਕਾਹਤੋਂ ਚੱਕਾਂ, ਆਪੇ ਚੱਕਾਂ। ਜੂਠਿਆਂ 'ਚ ਮੈਂ ਹੱਥ ਮਾਰਾਂ। ਆ ਜਾ, ਮੈਂ ਤੈਨੂੰ ਪਰੌਂਠੇ ਮੈਂ ਰੋਜ਼ ਦਾਲਾਂ ਨਾਲ ਭਾਲਦੀ ਆ ਤਿੰਨ ਤਿੰਨ ਟਾਈਮ ਡੋਲ ਕੇ ਕਹੂੰ ਹੈ ਨਹੀਂ। ਖਾ ਲੈ ਗੋਭੀ ਨਾਲ। ਛਿੱਤਰ ਪਵਾ ਕੇ ਹਟੂੰ ਅੱਜ ਤਾਂ ਇਹਦੇ ਪੂਰੇ। ਮੈਂ ਕਰਾਉਣੇ ਤੈਨੂੰ ਸ਼ਹਿਰ 'ਚ ਪੜ ਕੇ ਸਕੂਟਰੀਆਂ ਸਿੱਖਦੀਆਂ ਨਾ, ਤੈਨੂੰ ਸਿਖਾਉਣੀ ਆ। ਬਹਿ ਜਾ ਪੁੱਤ, ਰੋਟੀ ਖਾ ਲਾ।
ਬੈਠੇ ਨਾ ਨਾ ਰੋਟੀ ਦਾ ਬਸ, ਮੈਂ ਤਾਂ ਮੈਂ ਤਾਂ ਚਾਰ ਹੀ ਪੀ ਕੇ ਹਟਿਆ ਸੀਗਾ। ਤੇ ਤੂੰ ਕੀ ਗੱਲ ਚਾਰ ਨਾਲ ਖਾਈ ਜਾਂਦੀ? ਮੈਂ ਤਾਂ ਰੋਟੀ
ਮੇਰੇ ਕਰਮਾਂ 'ਚ ਚਾਰ ਹੀ ਆ ਪੁੱਤ,
ਤੂੰ ਚਾਰ ਕਿਉਂ ਆ? ਦਾਲ ਤਾਂ ਲੜਕੀ ਬਣਾਈ ਸੀਗੀ, ਮੈਨੂੰ ਵੀ ਖੇਤ ਗਈ ਸੀ।
ਮੇਰੇ ਵਾਸਤੇ ਨਹੀਂ ਨਾ ਹੈਗੀ। ਬਾਟੀ ਭਰੀ ਪਈ ਸੀ ਫਰਿੱਜ 'ਚ, ਦੇਖੀ ਸੀ ਮੈਂ,
ਅੱਛਾ,
ਪਤਾ ਨਹੀਂ ਖਾਧੀ ਆ, ਪਤਾ ਨਹੀਂ ਪਸ਼ੂਆਂ ਮੂਹਰੇ ਸਿੱਟੀ ਆ, ਕੀ ਪਤਾ ਭਾਈ।
ਕੋ ਪਸ਼ੂ ਮੂਹਰੇ ਕਿਉਂ ਸਿੱਟਦੀ?
ਮੈਨੂੰ ਕੀ ਪਤਾ, ਅੱਜ ਕੱਲ ਬਦਲੀ ਹੋਈ ਆ ਬਹੁਤ ਆ, ਬਹੁਤ ਬੋਲਣ ਲੱਗ ਗਈ ਮੂਹਰੇ। ਮੈਂ ਤਾਂ ਕਹਿੰਦੀ ਨਹੀਂ ਡਰਦੀ ਵੀ ਤੁਹਾਡੇ 'ਚ ਦੋਹਾਂ ਜੀਆਂ 'ਚ ਫਰਕ ਨਾ ਪੈ ਜੇ। ਮੇਰਾ ਕੀ ਆ ਭਾਈ, ਦੋ ਰੋਟੀਆਂ ਖਾਣੀਆਂ ਹੁੰਦੀਆਂ ਨੇ, ਮੈਂ ਤਾਂ ਚਾਹ ਦੀ ਘੁੱਟ ਨਾਲ ਵੀ ਖਾ ਲੂੰ, ਫੋਕੇ ਪਾਣੀ ਨਾਲ ਵੀ ਖਾ ਲੂੰ।
ਮੈਂ ਤਾਂ ਮੈਨੂੰ ਸਮਝ ਨਹੀਂ ਆ ਰਹੀ ਹੈਗੀ ਗੱਲ ਦੀ ਵੀ ਹੋਈ ਕੀ ਜਾਂਦਾ ਆਪਣੇ ਘਰੇ।
ਖਬਰ ਭਾਈ ਰੱਬ ਹੀ ਜਾਣੇ ਕੀ ਹੋਈ ਜਾਂਦਾ।
ਕਿਉਂ ਰੱਬ ਕਿਉਂ ਜਾਣੇ? ਤੂੰ ਕਹਿੰਦੀ ਮੈਨੂੰ ਦਾਲ ਨਹੀਂ ਦਿੱਤੀ ਹੈਗੀ। ਮੈਨੂੰ ਸਮਝ ਤੋਂ ਬਾਹਰ ਆ ਗੱਲ। ਪਤਾ ਨਹੀਂ ਕੌਣ ਆਉਂਦਾ ਘਰੇ, ਕੌਣ ਕੀ ਕਹਿ ਕੇ ਜਾਂਦਾ, ਕੌਣ ਕਰਦਾ, ਮੈਨੂੰ ਸਮਝ ਤੋਂ ਬਾਹਰ ਹੋਈ ਜਾਂਦੀ ਗੱਲ ਸਾਰੀ।
ਲੈ ਆਖੇ ਕੌਣ ਆਉਂਦਾ? ਆਉਣਾ ਕਿਹਨੇ ਪੁੱਤ, ਤੈਨੂੰ ਕਹੀ ਤਾਂ ਮੈਂ ਜਾਨੀ ਆ ਵੀ ਦਾਲ ਦੀ ਬਾਟੀ ਭਰੀ ਪਈ ਸੀ, ਫਿਰ ਤੇਰੀ ਤਾਂ ਰੋਟੀ ਖੇਤ ਵਗ ਗਈ, ਕੱਲੀ ਉਹ ਤਾਂ ਨਹੀਂ ਖਾ ਗਈ ਸਾਰੀ ਬਾਟੀ।
ਤੂੰ ਨਹੀਂ ਬੋਲਦੀ ਹੈਗੀ, ਮੈਂ ਤਾਂ ਤੇਰੇ 'ਚ ਨਾ ਕੋਈ ਹੋਰ ਬੋਲਦੀ ਆ। ਤੈਨੂੰ ਮੈਂ ਇਹ ਗੱਲ ਦੱਸ ਦੇਣਾ,
ਕਿ ਮੇਰੇ ਚ ਕਿਹਨੇ ਬੋਲਣਾ?
ਦੱਸ ਦੂੰ ਤੈਨੂੰ ਮੈਂ ਕਿ ਤੇਰੇ 'ਚ ਕੌਣ ਬੋਲਦਾ। ਕੋਈ ਗੱਲ ਨਹੀਂ, ਖੜ ਤੂੰ ਦੋ ਦਿਨ।
ਤੂੰ ਤਾਂ ਐ ਕਦੇ ਬੋਲਦੀ ਹੀ ਨਹੀਂ ਸੀਗੀ ਜਿਵੇਂ ਹੁਣ ਬੋਲਣ ਲੱਗੀ ਤੂੰ।
ਬੋਲਦਾ ਪੁੱਤ ਤੂੰ ਵੀ ਨਹੀਂ ਸੀ ਮੇਰੇ ਮੂਹਰੇ ਕਦੇ, ਤੂੰ ਵੀ ਮਾਂ ਤੋਂ ਬਿਨਾਂ ਨਹੀਂ ਸੀ ਬੋਲਦਾ। ਅੱਜ ਦੇਖ ਲੈ ਕਿਵੇਂ ਬੋਲਦਾ ਰੁੱਖਾ। ਆਹੋ ਭਾਈ, ਹੁਣ ਤੂੰ ਵੱਡਾ ਹੋ ਗਿਆ।
ਉਹ ਮੈਨੂੰ ਹਰਪ੍ਰੀਤ ਵੀ ਨੇ ਸਾਰਾ ਕੁਝ ਦੱਸਿਆ। ਉਹ ਕਹਿੰਦੀ ਕਹਿੰਦੀ ਮੈਂ ਖੇਤੋਂ ਆਈ, ਕਹਿੰਦੀ ਮਾਤਾ ਕਹਿੰਦੀ ਆਉਂਦੀ ਦੀ ਮੇਰੇ ਗਲ ਪੈ ਗਈ ਕਹਿੰਦੀ। ਹੁਣ ਤੂੰ ਮੈਨੂੰ ਦੇਖ ਲੈ ਕਿਵੇਂ ਬੋਲੀ ਜਾਂਦੀ ਹੈ।
ਹਾਏ ਹਾਏ।
ਮੈਂ ਮਾਤਾ ਕਹਿ ਕੇ ਗੱਲ ਕਰੀ ਤੇਰੇ ਨਾਲ ਵੀ ਮਾਤਾ ਚਾਰ ਨਾਲ ਰੋਟੀ ਕਾਹਤੋਂ ਖਾ ਰਹੀ ਹੈ? ਤੂੰ ਕਹਿੰਦੀ ਮੇਰੇ ਵਾਸਤੇ ਦਾਲ ਕਿੱਥੇ ਭਾਈ, ਮੇਰੇ ਵਾਸਤੇ ਆਹ ਕੁਛ ਕਿੱਥੇ ਭਾਈ, ਮੈਨੂੰ ਕੌਣ ਪੁੱਛਦਾ ਭਾਈ ਘਰੇ? ਲੈ ਵੀ ਤੈਨੂੰ ਪੁੱਛਿਆ ਕਦੋਂ ਨਹੀਂ ਹੈਗਾ, ਤੈਨੂੰ ਐ ਦੱਸ।
ਹੁਣ ਤਾਂ ਫਿਰ ਪੁੱਛਿਆ ਪੁਛਾਈ ਪਿਆ ਪੁੱਤ। ਜਦੋਂ ਮੇਰਾ ਪੁੱਤ ਹੀ ਮੇਰੇ ਮੂਹਰੇ ਐ ਜਵਾਬ ਦਿੰਦਾ ਮੈਨੂੰ ਗੱਲਾਂ ਦੇ, ਫਿਰ ਕਿੱਥੇ ਟੁਕੜੇ? ਹੁਣ ਨਹੀਂ ਟੁਕੜੇ। ਹਾਂ ਹਜੇ ਅਖੇ
ਪਤਾ ਨਹੀਂ ਕੌਣ ਲੁੱਤੀ ਲਾ ਗਿਆ ਤੈਨੂੰ, ਪਤਾ ਨਹੀਂ ਤੇਰੇ ਕੌਣ ਕੰਨ ਕੰਨ ਭਰ ਗਿਆ ਤੇਰੇ। ਆ ਲੋਕਾਂ ਨੂੰ ਅੱਜ ਲੋਕਾਂ ਤੋਂ ਜਰੇ ਨਹੀਂ ਜਾਂਦੇ ਹੈਗੇ। ਆਪਾਂ ਸੁੱਖ ਦੀ ਰੋਟੀ ਖਾਂਦੇ ਆ ਨਾ, ਲੋਕਾਂ ਤੋਂ ਜਰੇ ਨਹੀਂ ਜਾਂਦੇ।
ਵੀਰ
ਹੱਸਦਾ ਵਸਦਾ ਘਰ ਨਾ ਲੋਕ ਜਰ ਨਹੀਂ ਸਕਦੇ ਹੈਗੇ।
ਸੁੱਖ ਦੀ ਰੋਟੀ ਮੇਰੇ ਕਰਕੇ ਖਾਂਦੇ ਸੀ, ਸਾਰਾ ਦਿਨ ਮੂਹਰੇ ਊਰੀ ਵਾਂਗੂ ਉਧੜਦੀ ਸੀ। ਅੱਜ ਹੀ ਸਿਰ ਦੁਖਣ ਲੱਗ ਗਿਆ, ਅੱਜ ਹੀ ਪੈ ਗਈ, ਅੱਜ ਹੀ ਆਹ ਕੁਛ ਹੋ ਗਿਆ ਘਰ ਚ।
ਫਿਰ ਤੈਨੂੰ ਤਾਂ ਮਾਤਾ ਕਿਸੇ ਨੇ ਨਹੀਂ ਕਿਹਾ ਹੈਗਾ ਵੀ ਕੰਮ ਕਰ ਲੈ ਜਾਂ ਕੋਈ ਚੰਗਾ ਮਾੜਾ, ਤੈਨੂੰ ਤਾਂ ਕੁਛ ਨਹੀਂ ਕਿਹਾ ਹੈਗਾ।
ਚੰਗਾ ਵੀਰ, ਖਾ ਲਾ ਮੈਂ ਦੋ ਬੁਰਕੀਆਂ ਜੇ ਕਹੇ, ਨਹੀਂ ਮੈਂ ਇਹ ਵੀ ਸਿੱਟ ਦਿੰਨੀ ਆ ਪਸ਼ੂਆਂ ਮੂਹਰੇ, ਚਾਰ ਨਾਲ ਵੀ ਨਹੀਂ ਲੰਘਾਉਣ ਦਿੰਦੇ। ਪਤਾ ਹੀ ਆ ਭਾਈ ਜਦੋਂ ਵਿਆਹੇ ਜਾਂਦੇ ਆ ਪੁੱਤ।
ਚੱਲ ਕੋਈ ਗੱਲ ਨਹੀਂ, ਆ ਤੂੰ ਰੋਟੀ ਖਾ ਲਾ ਮਾਤਾ, ਟੈਨਸ਼ਨ ਨਾ ਲੈ ਤੂੰ, ਸਭ ਠੀਕ ਹੋ ਜਾਊਗਾ।
ਉਹੀ ਕੁਛ ਹੋ ਗਿਆ ਜਿਹੜੇ ਲੋਕੀ ਕਹਿੰਦੇ ਹੁੰਦੇ ਸੀ ਪੁੱਤ ਬਦਲ ਜਾਂਦੇ ਨੇ ਵਿਆਹ ਕਰਵਾ ਕੇ। ਬਦਲ ਗਿਆ ਪੁੱਤ ਤੂੰ, ਤੇਰੇ ਕੀ ਸਾਰੇ ਆ, ਸਾਰੀ ਦੁਨੀਆ ਹੀ ਬਦਲਦੀ ਹੈ। ਕੋਈ ਨਾ ਸ਼ੇਰਾ।
ਆਹੋ ਲੋਕ ਸਹੀ ਹੋ ਗਏ, ਅਸੀਂ ਗਲਤ ਹੋ ਗਏ। ਜਿਹੜੇ ਤੇਰੇ ਕੁੱਖੋਂ ਜੰਮੇ ਆ, ਅਸੀਂ ਗਲਤ ਹੋ ਗਏ ਨਾ, ਲੋਕ ਸਹੀ ਹੋ ਗਏ। ਲੋਕਾਂ ਦੀਆਂ ਤੇਰੇ ਬੜੇ ਜੱਚ ਗਈਆਂ ਵੀ ਲੋਕਾਂ ਲੋਕ ਆਹ ਕਹਿੰਦੇ ਸੀ, ਲੋਕ ਉਹ ਕਹਿੰਦੇ ਸੀ। ਲੋਕ ਬਖਸ਼ਦੇ ਕਿਹਨੂੰ ਨੇ? ਲੋਕਾਂ ਨੇ ਤਾਂ ਬਾਬਾ ਨਾਨਕ ਜੀ ਨਹੀਂ ਬਖਸ਼ਿਆ ਹੈਗਾ, ਅਸੀਂ ਤਾਂ ਹੈ ਕਿਹਦੇ ਵਿਚਾਰੇ ਆ। ਲੋਕ ਲੋਕ ਲਾਈ ਆ। ਚੱਲ ਤੂੰ ਖਾ ਲੈ ਰੋਟੀ ਆਰਾਮ ਨਾਲ।
ਦੇਖ ਲੈ ਅੰਦਰ ਬੈਠ ਕੇ ਕੰਨ ਭਰਤੇ ਦੇ ਭਣੋਈਏ ਦੇ, ਕਿਵੇਂ ਬੋਲਦਾ ਪੜਾਕ ਪੜਾਕ ਮੇਰੇ ਮੂਹਰੇ। ਆਹੋ ਭਾਈ, ਮਾਵਾਂ ਦੇ ਕਿੱਥੇ ਬਣਦੇ ਨੇ, ਰੰਨਾਂ ਦੇ ਬਣਦੇ ਨੇ। ਸਾਰੇ ਤੀਵੀਂ ਦਾ ਬਣ ਗਿਆ। ਐ ਨੀ ਕਿਹਾ ਵੀ ਮਾਂ ਲਿਆ ਤੂੰ ਸੁੱਕੀ ਰੋਟੀ ਕਾਹਤੋਂ ਖਾਣੀ ਆ, ਮੈਂ ਕਹਿਣਾ ਉਹਨੂੰ ਤੈਨੂੰ ਬਣਾ ਕੇ ਦੇਵੇ ਸਬਜ਼ੀ ਭੋਰਾ। ਮੇਰੇ ਭਾਵੇਂ ਤਾਂ ਕੁਛ ਵੀ ਨਹੀਂ, ਊਂ ਖੇਤਾਂ 'ਚ ਇੰਨੀਆਂ ਸਬਜ਼ੀਆਂ ਬੀਜੀਆਂ ਨੇ ਸਾਡੇ। ਖਾ ਲੈ ਮਨਾ, ਕੀ ਇਹਨਾਂ ਨਾਲ ਪਕਾਈ ਕਰਨੀ ਆ। ਕਿੱਥੇ ਲੰਘਦੇ ਚਾਰ ਨਾਲ, ਜੇ ਤਾਂ ਕਦੇ ਖਾਧੀ ਹੋਵੇ ਫਿਰ ਤਾਂ ਲੰਘੇ। ਮੈਂ ਵੀ ਪੰਗਾ ਹੀ ਲੈ ਲਿਆ, ਕਾਹਨੂੰ ਪਾਉਣੀ ਸੀ ਤੌੜੇ 'ਚ, ਪਹਿਲਾਂ ਆਪਦੀ ਤਾਂ ਰੋਟੀ ਝੋਲਸ ਲੈਂਦੀ ਮੈਂ।